ਹਾਂਜੀ ਰਵੀ ਜੀ, ਜਿਹੜੇ ਅੱਜ ਲੱਡੂ ਬਣੇ, ਕਾਹਦੀ ਖੁਸ਼ੀ ਚ ਹੈ?
ਸਰ, ਇਹ ਜੋ ਸਾਡੀ ਪੰਜਾਬ ਦੀ ਮੇਨ ਨੈਸ਼ਨਲ ਹਾਕੀ ਟੀਮ ਆ ਜਿਹੜੀ ਇੰਡੀਆ ਦੀ ਜੀ, ਉਹਨੇ ਤੀ- ਦੂਜੀ ਵਾਰ ਇਸ ਵਾਰ ਮੈਡਲ ਲੈਤਾ ਹੈਗਾ, ਸਿਲਵਰ ਮੈਡਲ ਜਿੱਤੀ ਆ। ਉਹਦੇ ਵਿੱਚ ਸਾਡੇ ਤੇ ਸਾਡਾ ਹਰਿਆਣਾ ਦਾ ਨੌਜਵਾਨ ਜਿਸ ਨੇ ਕਿ ਸਿਲਵਰ ਮੈਡਲ ਫਿਰ ਦੂਸਰੀ ਵਾਰ ਓਲੰਪਿਕ ਜਿੱਤਿਆ, ਉਹਦੀ ਖੁਸ਼ੀ ਵਿੱਚ ਵੰਡਿਆ ਗਿਆ। ਇਹਦੇ ਵਿੱਚ ਅਸੀਂ ਨੇ ਨੌਜਵਾਨਾਂ ਨੂੰ ਉਤਸ਼ਾਹਿਤ ਕੀਤਾ ਵੀ ਭਾਈ ਖੇਡਾਂ ਨਾਲ ਜੁੜੋ, ਤੇ ਹੁਣ ਤਾਂ ਮੁੱਖ ਮੰਤਰੀ ਸਾਹਿਬ ਨੇ ਆਟੋਮੈਟਿਕਲੀ ਲੰਗਰ ਲਾਏ ਹੋਏ ਨੇ ਉਹਦੇ ਕਾਰਨ ਖੇਡਾਂ ਦੇ ਵਿੱਚ। ਅਸੀਂ ਨੌਜਵਾਨ ਨੂੰ ਇਹੀ ਸਿੱਖਿਆ ਦੇ ਰਹੇ ਹਾਂ ਕਿ ਭਾਈ ਨੌ- ਖੇਡਾਂ ਨਾਲ ਜੁੜੋ, ਵੱਧ ਤੋਂ ਵੱਧ ਪੜ੍ਹਾਈ ਕਰੋ ਤੇ ਖੇਡਾਂ ਨਾਲ ਜੁੜੋ ਜੀ।
ਹਾਂਜੀ ਸਰ, ਅੱਜ ਨੌਜਵਾਨਾਂ ਵੱਲੋਂ ਲੱਡੂ ਵੰਡੇ ਜਾ ਰਹੇ ਨੇ, ਕੀ ਕਹਿਣਾ?
ਅ, ਦੇਖੋ, ਓਲੰਪਿਕ ਚੱਲ ਰਿਹਾ ਜੀ, ਆਲ ਵਰਲਡ ਦੇ ਮੈਚਸ ਚੱਲ ਰਹੇ ਨੇ। ਸਾਡੇ ਪੰਜਾਬ ਦੇ, ਅ, ਮੈਨੂੰ ਲੱਗਦਾ ਪੰਜਾਬ ਦੀ ਹੀ ਟੀਮ ਕਹਿ ਸਕਦੇ ਆ ਜੋ ਓਲੰਪਿਕ 'ਚ ਖੇਡਣ ਗਈ ਆ। ਹਾਕੀ ਦੇ ਸਾਰੇ ਸਾਡੇ ਜਵਾਨ ਨੇ, ਪੰਜਾਬ ਦੇ ਮੁੰਡੇ ਨੇ ਤੇ ਮੱਲ ਮਾਰੀ ਆ ਪੰਜਾਬੀਆਂ ਨੇ। ਸਾਰੇ ਅ, ਸਾਰੇ ਹੀ ਗੇਮਾਂ ਹੋ ਰਹੀਆਂ ਨੇ ਓਲੰਪਿਕ 'ਚ, ਸਾਰੇ ਪੰਜਾਬੀ ਮੱਲਾਂ ਮਾਰ ਰਹੇ। ਇਸ ਖੁਸ਼ੀ 'ਚ ਅਸੀਂ ਸਾਡੇ ਰਵੀ ਹੁਣੀ, ਜਿੰਨੇ ਵੀ ਯੂਥ ਦੇ ਉਰੇ ਮੁੰਡੇ ਨੇ, ਇਕੱਠੇ ਹੋਏ ਆ ਅਸੀਂ ਸਾਰੇ ਅ, ਸਾਰੇ ਲੱਡੂ ਵੰਡ ਰਹੇ ਨੇ, ਖੁਸ਼ੀ ਦਾ ਇਜ਼ਹਾਰ ਕਰ ਰਹੇ ਨੇ। ਪੰਜਾਬੀ ਆਉਣ ਵਾਲੇ ਟਾਈਮ 'ਚ ਸਰਦਾਰ ਭਗਵੰਤ ਸਿੰਘ ਮਾਨ ਸਪੋਰਟਸ ਲਈ ਬਹੁਤ ਕੰਮ ਕਰ ਰਹੇ ਨੇ ਤੇ ਸਪੋਰਟਸ ਨੂੰ ਬਹੁਤ ਅੱਗੇ ਲੈ ਕੇ ਜਾਣਗੇ।
ਜਿਹੜੀ ਅੱਜ ਕੱਲ੍ਹ ਜਿਹੜੀ ਨੌਜਵਾਨੀ ਨਸ਼ਿਆਂ ਦੇ ਵਿੱਚ ਜਾ ਰਹੀ ਹੈ, ਉਹਨਾਂ ਬਾਰੇ ਕੀ ਕਹੋਗੇ?
ਦੇਖੋ, ਨਸ਼ਾ ਕੋਈ ਇਹ ਤਾਂ ਹੈ ਨਹੀਂ ਵੀ ਹੁਣੀ ਛੇ ਮਹੀਨੇ ਜਾਂ ਦੋ ਮਹੀਨੇ ਪਹਿਲਾਂ ਆਇਆ। ਨਸ਼ਾ ਬਹੁਤ ਪੁਰਾਣਾ ਹੈ। ਪਿਛਲੀਆਂ ਸਰਕਾਰਾਂ ਨੇ ਇਹ ਨਸ਼ੇ ਦੀ ਇੱਕ ਲੱਤ ਲਾਈ ਹੋਈ ਆ ਜਾਂ ਇਹਨੂੰ ਅ, ਆਪਣਾ ਬਿਜ਼ਨਸ ਬਣਾਇਆ ਹੋਇਆ ਸੀ। ਇਹਨੂੰ ਹੌਲੀ ਹੌਲੀ ਨੱਥ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਹਿਲਾਂ ਨਾਲੋਂ ਬਹੁਤ ਘੱਟ ਗਿਆ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਦੋਂ ਸਪੋਰਟਸ ਨੂੰ ਅ, ਅੱਗੇ ਲੈ ਕੇ ਆਉਣ ਦੀ ਕੋਸ਼ਿਸ਼ ਹੈ ਤਾਂ ਉਹਦੇ ਉਹਦਾ ਮਤਲਬ ਇਹੀ ਹੈ ਵੀ ਨਸ਼ੇ ਨੂੰ ਠੱਲ੍ਹ ਪਊ।
ਹਾਂਜੀ, ਅੱਜ ਜਿਸ ਕਾਲਜ ਦੇ ਵਿੱਚ ਮੈਂ ਪੜ੍ਹ ਕੇ ਇਸ ਬੁਲੰਦੀਆਂ ਤੇ ਪਹੁੰਚਿਆ, ਉੱਥੇ ਖੜ੍ਹ ਕੇ ਮੈਂ ਆਪਣੇ ਆਪ 'ਤੇ ਮਾਣ ਮਹਿਸੂਸ ਕਰ ਰਿਹਾ ਤੇ ਮੇਰੇ ਨਾਲ ਰਵੀ ਸੋਖਲ ਜੀ ਤੇ ਪੋਲੋ ਸੋਖਲ ਜੀ ਖੜ੍ਹੇ ਨੇ, ਜਿਹੜੇ ਕਿ ਹਾਲ ਹੀ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਨਾਭੇ ਦੇ ਵਿੱਚ ਇਕਲੌਤਾ ਵਾਲੀਬਾਲ ਇਹਨਾਂ ਨੇ ਇੱਕ ਕੱਪ ਕਰਾਇਆ ਹੈ, ਜੋ ਸ਼ਾਇਦ ਹੀ ਕੋਈ ਅਜਿਹਾ ਕੱਪ ਮੈਂ ਵੇਖਿਆ ਹੋਊਗਾ ਖੇਡਾਂ ਦੇ ਸੰਦਰਭ ਦੇ ਵਿੱਚ। ਇਹ ਦੋਨੇ ਸ਼ਖਸ ਅਜਿਹੇ ਸ਼ਖਸ ਨੇ ਜਿਨ੍ਹਾਂ ਨੇ ਖੇਡ ਪ੍ਰੇਮੀਆਂ ਨੂੰ ਉਤਸ਼ਾਹਿਤ ਕਰਨ ਦੇ ਲਈ ਵੱਖ-ਵੱਖ ਤਰੀਕੇ ਦੇ ਨਾਲ ਉਪਰਾਲੇ ਕਰ ਰਹੇ ਨੇ ਤੇ ਅੱਜ ਇੱਕ ਉਪਰਾਲਾ ਹੋਰ ਕੀਤਾ ਹੈ, ਜੋ ਆਪਣੀ ਪੰ- ਇੰਡੀਆ ਦੀ ਨੈਸ਼ਨਲ ਹਾਕੀ ਟੀਮ ਹੈ। ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਜਿਹੜੀ ਹਾਕੀ ਟੀਮ ਹੈ ਜਾਂ ਪੰਜਾਬ ਦੇ ਵਿੱਚ ਹਾਕੀ ਨੂੰ ਇੱਕ ਵੱਖਰੇ ਨਜ਼ਰਾਂ ਦੇ ਨਾਲ, ਵੱਖਰੇ ਸੰਦਰਭ ਦੇ ਵਿੱਚ ਦੇਖਿਆ ਜਾਂਦਾ ਹੈ, ਤਾਂ ਉਸੇ ਚੀਜ਼ ਨੂੰ ਉਤਸ਼ਾਹਿਤ ਕਰਨ ਲਈ, ਖੇਡ ਪ੍ਰੇਮੀਆਂ ਨੂੰ ਉਤਸ਼ਾਹਿਤ ਕਰਨ ਦੇ ਲਈ ਅੱਜ ਰਵੀ ਸੋਖਲ ਵੱਲੋਂ, ਪੋਲੋ ਸੋਖਲ ਵੱਲੋਂ ਲੱਡੂ ਵੰਡ ਕੇ ਖੁਸ਼ੀ ਸਾਂਝੀ ਕੀਤੀ ਜਾ ਰਹੀ ਹੈ, ਜੋ ਉਹਨਾਂ ਨੇ ਓਲੰਪਿਕਸ ਦੇ ਵਿੱਚ ਜੋ ਮੈਡਲ ਹਾਸਲ ਕੀਤੇ ਨੇ। ਤੇ ਤੁਸੀਂ ਦੇਖ ਸਕਦੇ ਹੋ ਸਾਰੀ ਯੂਥ ਹੈ, ਉਹਦਾ ਬਹੁਤ ਹੁੰਗਾਰਾ ਇਹਦੇ ਵਿੱਚ ਤੇ ਇਹ ਇੱਕ ਵੱਖਰਾ ਤਰੀਕਾ ਇਹਨਾਂ ਦੋਨਾਂ ਵੱਲੋਂ ਕਿ ਜੋ ਨਸ਼ੇ ਤੋਂ ਮੁਕਤ ਹੋ ਸਕੇ। ਤੇ ਅਸੀਂ ਆਪਣੀ ਪੰਜਾਬ ਸਰਕਾਰ ਨੂੰ ਇਹ ਹੋ- ਵਿਸ਼ਵਾਸ ਦਿਲਾਉਂਦੇ ਹਾਂ ਕਿ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ, ਕਿ ਨਸ਼ੇ ਦੇ ਉੱਪਰ ਜੋ ਉਹਨਾਂ ਨੇ ਇੱਕ ਆਪਣੀ ਕ੍ਰਾਂਤੀਕਾਰੀ ਪਹਿਲ ਕੀਤੀ ਹੈ, ਕਿ ਅਸੀਂ ਵੀ ਉਹਦੇ ਵਿੱਚ ਯੋਗਦਾਨ ਪਾ ਰਹੇ ਹਾਂ। ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ।